ਝੂਟੀ ਤਾਂ ਦਿਖ ਗਏ ਇਹਦੀ ਤਵੀਆਂ ਤੁਵੀਆਂ ਪਾ ਕੇ, ਹੁਣ ਵਾਹਣ ਵਿਹਲੇ ਆ।
ਵਾਹਣ ਫੇਰ ਤਾਂ ਵਿਹਲੇ ਹੈਗੇ ਆ ਕਿ ਮੇਰੀ ਉਮਰ ਦੇ ਤਨਾਜ਼ੇ 'ਚ ਮੈਂ ਛੱਡਿਆ ਆ ਕੰਮ ਹੁਣ।
ਚਾਚਾ, ਮੰਗਿਆ ਤਾਂ ਬਹੁਤ ਹੋਊ ਤੁਹਾਡੇ ਤੋਂ, ਤੁਹਾਨੂੰ ਐਂ ਤਾਂ ਲੋਕਾਂ ਨੇ ਕਿਹਾ ਹੋਊ ਵੀ ਦੇ ਦਿਓ ਯਾਰ, ਸਾਨੂੰ ਦੇ ਦਿਓ।
ਐਦਾਂ ਦਾ ਫੋਨ ਬਹੁਤਿਆਂ ਨੇ ਕੀਤੇ।
ਜੀ।
ਪਰ ਕਾਰਨ ਇਹ ਆ ਕਿ ਜਿਹੜਾ ਬੰਦਾ ਲੈਣ ਵਾਲਾ ਹੁੰਦਾ ਜੈਨੂਅਨ, ਉਹ ਦਿਸ ਪੈਂਦਾ ਹੁੰਦਾ। ਆਪਣੀ ਹੁੰਦੀ ਇੱਛਾ ਕਿ ਕੋਈ ਬੰਦਾ ਜਿਹੜਾ ਕੋਈ ਕਦਰ ਚੀਜ਼ ਦੀ ਕਰਨ ਵਾਲਾ ਹੋਵੇ, ਤਾਂ ਉਹਨੂੰ ਆਪਾਂ ਯਾਰੀ ਨਿਭਾਉਣ ਦੀ ਖਾਤਰ ਤਾਂ ਬੰਦਾ ਕਹਿੰਦਾ ਵੀ ਪਿਆਰ ਪੈ ਜਾਊ ਜਾਂ ਲੈ ਜਾ।
ਜੀ ਹਾਂ, ਇਹ ਗੱਲ ਬਹੁਤ ਕੰਮ ਦੀ ਗੱਲ ਆਖੀ ਤੁਸੀਂ ਵੀ ਜੇ ਤਾਂ ਮਤਲਬ ਆਪਾਂ ਬੰਦਾ ਹੀ ਕਮਾਉਣਾ ਹੁੰਦਾ ਤਾਂ ਚੀਜ਼ ਦਿੱਤੀ ਵੀ ਜਾਂਦੀ ਹੈ।
ਉਹ ਫੇਰ ਤਾਂ ਕੋਈ ਛੱਡੋ ਗੱਲ ਨੂੰ, ਆਪਣਾ ਕਿਹੜਾ ਕੋਈ ਧੰਦਾ ਇਹ।
ਹਨਾ? ਹਾਂ, ਵੀ ਆਪਣਾ ਚਾਚਾ ਜੀ ਐਂ ਦੱਸੋ ਵੀ ਜਦੋਂ ਤੁਸੀਂ ਹੁਣ ਫਗਵਾੜੇ ਚ ਆਏ, ਮਾੜਾ ਮੋਟਾ ਗੇੜਾ ਦਿੰਨੇ ਇਹਦਾ?
ਇਹ ਨਗਰ ਕੀਰਤਨ ਤੇ ਜਾਂਦਾ ਜੀ।
ਅੱਛਾ ਜੀ।
ਇੱਕ ਨਗਰ ਕੀਰਤਨ ਜਦੋਂ ਅਸੀਂ ਬਾਹਰ ਕੱਢਦੇ ਹਾਂ, ਫਿਰ ਲੋਕੀ ਵੀਡੀਓ ਬਣਾਉਣ ਵਾਲੇ ਬਹੁਤ ਆ ਜਾਂਦੇ ਆ ਵੀ ਮੈਨੂੰ 2 ਮਿੰਟ ਜੀ ਬਹਿ ਲੈਣ ਦਿਓ, ਮੈਂ ਫੋਟੋ ਖਿਚਾਉਣੀ ਹੈ, ਸੈਲਫੀ ਲੈਣੀ ਹੈ। ਇਸ ਕਰਕੇ ਬਾਹਰ ਲਿਜਾਈਦੇ ਨੇ। ਜੇ ਥੋੜਾ ਟਾਈਮ ਵੀ ਕਦੇ ਲਗਾਏ ਇੱਕ ਨਗਰ, ਗੇਅਰ ਤਾਂ ਇਹਦਾ ਜੇ ਲੋ ਭਾਵੇਂ ਲਾ ਲਓ, ਇੱਕ ਗੇਅਰ ਤੋਂ ਲੋ ਲੱਗ ਜਾਣੇ ਆ, ਇੱਕ ਤੋਂ ਹੀ ਹਾਈ ਲੱਗੀ ਜਾਣਾ। ਇਹ ਕੋਈ ਵੱਖਰਾ ਸਿਸਟਮ ਨਹੀਂਗਾ।
ਨਹੀਂ, ਆ ਲੀਵਰ ਹੈ।
ਹਾਂ ਜੀ, ਇਹ ਹੁਣ ਸਾਡੀ ਫੱਟੀ ਹੁੰਦੀ ਆ, ਫੱਟੀ ਆ 300 400 ਕੁਇੰਟਲ ਗੰਨਾ ਪਾ ਕੇ ਚੱਕਦੇ ਆ, ਫੱਟੀ ਵਿੰਗੀ ਹੋ ਜਾਂਦੀ ਆ।
ਜੀ।
ਇਹਦੀ ਡਰਾਫਟ ਦਾ ਜਦੋਂ ਆਪਾਂ ਬੈਕ ਕਰਦੇ ਆ, ਇਹਦਾ ਲੋਕ ਲੱਗ ਜਾਂਦਾ। ਆਹ ਦੇਖੋ, ਇੱਥੇ ਦਾ ਇਹ ਆਹ ਲੋਕ ਲੱਗ ਗਿਆ, ਇਹ ਫੱਟੀ ਨਹੀਂ ਘੁੰਮਣੀ।
ਮੰਨ ਲਓ ਤੁਸੀਂ ਟਰੈਕਟਰ ਬਹੁਤ ਵੇਖੇ ਹੋਣਗੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪੰਜਾਬ ਟਰੈਕਟਰਾਂ ਦੀ ਧਰਤੀ ਹੈ। ਟਰੈਕਟਰ ਤੁਸੀਂ ਬਾਈਲਾਰਸ ਵੀ ਬਹੁਤ ਵੇਖੇ ਹੋਣਗੇ, ਪਰ ਜਿਹੜਾ ਟਰੈਕਟਰ ਮੈਂ ਤੁਹਾਨੂੰ ਦਿਖਾਉਣ ਲੱਗਿਆ ਨਾ, ਇਹ ਟਰੈਕਟਰ ਵਾਕਿਆ ਹੀ ਬਾਈਲਾਰਸ ਟਰੈਕਟਰਾਂ ਨਾਲੋਂ ਵੱਖਰਾ ਹੈ ਤੇ ਜਿਹੜੇ ਬੰਦੇ ਕੋਲੇ ਆ, ਬੰਦਾ ਵੀ ਵੱਖਰਾ ਹੈ। ਆਪਾਂ ਫਗਵਾੜੇ ਖੜੇ ਆ, ਮੇਰੇ ਨਾਲ ਖੜਾ ਚਾਚਾ ਸਾਈਂ। ਸਾਈਂ ਜੀ ਦੇ ਨਾਂ ਦੇ ਨਾਲ ਇਹਨਾਂ ਨੂੰ ਫਗਵਾੜੇ 'ਚ ਜਿੱਧਰਲੇ ਕੋਨੇ ਤੇ ਮਰਜ਼ੀ ਇਹਨਾਂ ਦਾ ਨਾਂ ਲੈ ਦਿਓ ਸਾਈਂ, ਤਾਂ ਤੁਹਾਨੂੰ ਅਗਲਾ ਸਿੱਧਾ ਐਡਰੈਸ ਦੱਸ ਦੂਗਾ ਕਿ ਯਾਰ ਭਾਈ ਖਾਲਸਾ ਐਨਕਲੇਵ ਦੇ ਵਿੱਚ ਸੱਜਣ ਵਸਦਾ 3 ਨੰਬਰ ਗਲੀ ਦੇ ਵਿੱਚ, ਉੱਥੇ ਜਾ ਵੜੋ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਇਹਨਾਂ ਦਾ ਇੰਨਾ ਨਾਂ, ਇੰਨਾ ਰੁਤਬਾ, ਇਹ ਫਗਵਾੜੇ ਦੇ ਪੱਕੇ ਮਤਲਬ ਪੁਰਾਣੇ ਜਿਵੇਂ ਜੱਦੀ ਵਸਨੀਕ ਆ ਬੰਦੇ। ਤੇ ਇਹਨਾਂ ਕੋਲੇ ਜਿਹੜਾ ਟਰੈਕਟਰ ਹੈ ਨਾ ਬਾਈਲਾਰਸ, ਅਸਲੀਅਤ ਦੇ ਵਿੱਚ ਉਹਦੀ ਵੀ ਬੜੀ ਦਿਲਚਸਪ ਕਹਾਣੀ ਆ। ਆਪਾਂ ਸਾਰੀ ਗੱਲਬਾਤ ਇਹਨਾਂ ਤੋਂ ਹੀ ਕਰਦੇ ਆ, ਮੈਂ ਇਹ ਨਾ ਹੋਵੇ ਕਿ ਸਾਰੀ ਗੱਲਬਾਤ ਮੈਂ ਹੀ ਖੋਲ ਦਿਆਂ। ਚਾਚਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੁਖਜਿੰਦਰ ਸਿੰਘ ਜੀ।
ਚਾਚਾ ਜੀ, ਟਰੈਕਟਰ ਦਾ ਸ਼ੌਂਕ ਕਿੱਥੋਂ ਪੈ ਗਿਆ? ਟਰੈਕਟਰ ਲੈ ਕੇ ਆਉਣਾ, ਇਹ ਕਿੱਥੋਂ ਇਰਾਦਾ ਬਣ ਗਿਆ?
ਸੁਖਜਿੰਦਰ ਜੀ, ਟਰੈਕਟਰ ਦਾ ਸ਼ੌਂਕ ਅਸੀਂ ਬਚਪਨ ਤੋਂ ਹੀ ਆ।
ਹਾਂ, ਉਹ ਆਪਣੇ ਹੁੰਦਾ ਆਪਣੇ ਘਰਾਂ 'ਚ।
ਹੁੰਦੇ ਆ।
ਹਾਂ।
ਲੇਕਿਨ ਇਹ ਟਰੈਕਟਰ ਉਦੋਂ ਜਦੋਂ ਆਏ ਸੀਗੇ 70 ਦੇ ਵਿੱਚ, ਤੇ ਮਾਲਵੇ ਦੇ ਵਿੱਚ ਸੇਮ ਪੈਂਦੀ ਸੀ ਜਦੋਂ ਟਰੈਕਟਰ ਆਏ।
ਜੀ। ਜੀ।
ਸੇਮ ਖਤਮ ਕਰਨ ਨੂੰ।
ਇਹ ਟਰੈਕਟਰ।
ਹਾਂ, ਵੀ ਖੁੱਭੂਗੇ ਨਹੀਂ।
ਠੀਕ ਹੈ ਜੀ।
ਜਦੋਂ ਵੀ ਟਰੈਕਟਰ ਰਸ਼ੀਆ ਨੇ ਭੇਜੇ, ਇੰਦਰਾ ਗਾਂਧੀ ਦੀ ਰਸ਼ੀਏ ਨਾਲ ਪਿਆਰ ਸੀ ਆਪਣੇ ਦੇਸ਼ ਦਾ।
ਜੀ।
ਤਾਂ ਰਸ਼ੀਏ ਨੇ ਟਰੈਕਟਰ ਇਹ ਆਪਾਂ ਨੂੰ ਭੇਜੇ।
ਜੀ।
ਉਹ ਟਰੈਕਟਰ ਲੈ ਕੇ ਜਦੋਂ ਇੱਥੇ ਵੀ ਇਹਨਾਂ ਦੀ ਕੋਈ ਆਪਸ ਵਿੱਚ ਹੀ ਸਮਝੌਤਾ ਟੁੱਟਿਆ ਤੇ ਉਹ ਕੰਪਨੀ ਵਾਪਸ ਚਲ ਗਈ।
ਜੀ।
ਟਰੈਕਟਰ ਗਿਣਤੀ ਦਾ ਟਰੈਕਟਰ।
ਜੀ।
ਇਹ ਟਰੈਕਟਰ ਸਾਦਾ ਆ। ਇਹ 'ਚ ਟਰੈਕਟਰਾਂ ਦਾ DI ਵੀ ਕੀਤਾ ਲੋਕਾਂ ਨੇ।
ਜੀ।
ਉਹ DI ਵੀ ਕਾਮਯਾਬ ਨਹੀਂ ਹੋਇਆ।
ਜੀ।
ਪ੍ਰਤਾਪ ਆਇਆ, ਪ੍ਰਤਾਪ ਵੀ ਕਾਮਯਾਬ ਨਹੀਂ ਹੋਇਆ।
ਜੀ।
ਫਿਰ ਸਾਡਾ ਮੁੰਡਾ ਨੇ ਲੋ ਕੀਤੀ ਸੀ, ਉਹ ਕਹਿੰਦਾ, "ਡੈਡੀ, ਟਰੈਕਟਰ ਕੋਈ ਪੁਰਾਣਾ ਲੈਣਾ ਜਿਹੜਾ ਐਨ ਸਲਿੱਪ ਸਲੁੱਪ ਕਰਦਾ ਨਾ ਹੋਵੇ।" ਮੈਂ ਕਿਹਾ ਵੀ ਉਹ ਤਾਂ ਕਾਕਾ ਬਾਈਲਾਰਸ ਆ।
ਹਾਂ, ਉਹ ਸਾਡੀ ਜਵਾਨੀ ਵੇਲੇ ਵਾਲਾ।
ਹਾਂ, ਵੀ ਉਹ ਜੇ ਉਹ ਲੈਣਾ ਤਾਂ ਫੇਰ ਉਹ ਮਿਲਣਾ ਹਰਿਆਣੇ ਚੋਂ।
ਜੀ।
ਅਸੀਂ ਪੁੱਛ ਗਿੱਛ ਕੀਤੀ, ਲੱਭੇ।
ਜੀ।
ਫਿਰ ਹਰਿਆਣੇ ਹਿਸਾਰ 'ਚ ਟਰੈਕਟਰ ਸੀ ਇਹ।
ਜੀ। ਜੀ।
ਉੱਥੋਂ ਟਰੈਕਟਰ ਦੀ ਦੇਖਿਆ, ਦੇਖ ਕੇ ਜਿਹੜਾ ਸਾਨੂੰ ਬੰਦੇ ਨੇ ਸੱਦਿਆ, ਉਹਨੇ ਸੱਦਿਆ ਜੀਂਦ, ਉਹ ਕਹਿੰਦਾ ਟਰੈਕਟਰ ਤਾਂ ਮੇਰੇ ਕੋਲ ਹੈਗਾ, ਪਰ ਜਿਹੜਾ ਟਰੈਕਟਰ ਜੋ ਤੁਸੀਂ ਭਾਲਦੇ ਆ, ਉਹ ਹੈ ਨਹੀਂ।
ਜੀ। ਜੀ। ਜੀ।
ਅਸੀਂ ਕਿਹਾ ਵੀ ਕਦੇ ਉਹ ਸਾਨੂੰ ਹੱਲ ਕਰ ਦੇਵੇਂ ਵੀ ਟਾਂਕਾ ਇੱਕ ਵੀ ਨਾ ਲੱਗਾ ਹੋਵੇ।
ਅੱਛਾ, ਵੀ ਹਾਂ, ਇੰਨਾ ਸਾਫ਼ ਹੋਵੇ।
ਸਾਫ਼ ਹੋਵੇ। ਉਹ ਕਹਿੰਦਾ ਜੀ ਹੁਣ ਇੰਨੇ ਸਾਲਾਂ ਦਾ ਰੰਗ ਤਾਂ ਪਹਿਲਾਂ ਮਾੜਾ ਹੀ ਰਹਿਣਾ ਆ।
ਜੀ।
ਪਰ ਇਹ ਆ ਕਿ ਤੁਹਾਨੂੰ ਟਰੈਕਟਰ ਸਾਫ਼ ਮੈਂ ਇੱਕ ਛੱਡ ਕੇ ਆਇਆ 60-70 ਹਜ਼ਾਰ ਦੀ ਖਾਤਰ।
ਜੀ।
ਤੁਹਾਨੂੰ ਪੁੱਗਦੇ ਪੈਸੇ ਤੁਸੀਂ ਲੈ ਲਓ। ਮੈਂ ਕਿਹਾ ਅਸੀਂ ਲੈ ਲਾਂਗੇ।
ਜੀ।
ਅਸੀਂ ਗਏ, ਸਾਨੂੰ ਦੇਖਿਆ ਸਾਰੀ, ਮੈਂ ਝਾਤੀ ਮਾਰੀ, ਮੈਂ ਬੇਟੇ ਨੂੰ ਕਿਹਾ ਵੀ ਟਰੈਕਟਰ ਆਹ ਲੈਣਾ।
ਜੀ।
ਬਸ ਸਾਡਾ ਉਹਨਾਂ ਨਾਲ ਸੌਦਾ ਤੈਅ ਹੋ ਗਿਆ।
ਜੀ।
ਗੱਡੀ ਭੇਜੀ, ਕਾਗਜ਼ ਪੇਪਰ ਲਏ, ਕਾਪੀ ਲਈ, ਗੱਡੀ ਤੇ ਲੋਡ ਕੀਤਾ ਤੇ ਫਗਵਾੜੇ ਆ ਗਿਆ।
ਜੀ। ਘਰੇ ਆ ਗਿਆ। ਘਰੇ ਆ ਗਿਆ। ਉਦੋਂ ਬਾਅਦ ਇਹਦਾ ਕੀ ਕੀ ਕਰਾਤਾ ਹੁਣ ਤੱਕ ਜੇ ਆਪਾਂ
ਜਦੋਂ ਅਸੀਂ ਇਹਦਾ ਲੈ ਕੇ ਆਏ ਤਾਂ ਇਹਦਾ ਇੱਕ ਤੇ ਉਹ ਸੀਲ ਦੇ ਮੂਹਰੇ ਤਿਵਕਾ ਤਿਵਕਾ ਤੇਲ ਦਾ ਚੋਵੇ।
ਠੀਕ ਹੈ ਜੀ, ਇੱਕ ਤਬਕਾ ਡਿੱਗੇ।
ਆ, ਤਿਵਕਾ ਡਿੱਗੇ ਸੀਲ ਦਾ।
ਜੀ।
ਜਦ ਅਸੀਂ ਫੋਰਮੈਨ ਸਾਡਾ ਅਮਰੀਕਾ ਗਿਆ ਸੀ, ਉਹ ਆਇਆ, ਮੈਂ ਕਿਹਾ ਜੀ ਤੁਸੀਂ ਮੇਰੇ ਪੁਰਾਣੇ ਮਿਸਤਰੀ ਆ, ਮੇਰਾ ਟਰੈਕਟਰ ਦਾ ਸੀਲ ਦਾ ਤਿਵਕਾ ਡਿੱਗਦਾ।
ਹਾਂਜੀ।
ਉਹ ਕਹਿੰਦਾ ਇਹਦਾ ਇੰਜਣ ਦੇ ਹੁੰਦੀ ਆ ਨੁਕਸ ਕ੍ਰੇਨ 'ਚ, ਕਰੈਂਕ 'ਚ, ਉਹ ਤੋਂ ਕਹਿੰਦਾ ਤਿਵਕਾ ਚੋਂਦਾ ਹੁੰਦਾ।
ਜੀ।
ਇਹ ਲੋਕੀ ਲਾਉਂਦੇ ਆ ਸੀਲ ਸੂਲ ਇਹ ਉਹਦੇ ਨਾਲ ਤੀਰ ਤੁੱਕਾ ਜਿਹਾ ਲਾਉਂਦੇ ਆ, ਪਰ ਆਪਾਂ ਨੂੰ ਹਰਜ ਨਹੀਂ ਕੋਈ।
MC ਊਮਸੀ ਲਾਉਂਦੇ
ਮੈਂ ਕਿਹਾ ਨਹੀਂ, ਇਹਦਾ ਤੂੰ ਕਰੋ ਕੰਮ।
ਜੀ। ਹਾਂ, ਤੁਪਕਾ ਹਟਾਉਣਾ।
ਵੀ ਤੇਰੀ ਯਾਦ ਵੀ ਰਹਿ ਜਾਊ।
ਹਾਂ।
ਵੀ ਤੂੰ ਵੀ ਅਮਰੀਕਾ ਤੋਂ ਆਇਆ, ਇੱਕ ਯਾਦ ਹੋ ਜਾਊ ਕੰਮ ਭਾਵੇਂ। ਉਹ ਕਹਿੰਦਾ ਮੈਂ ਕੰਮ 18 ਸਾਲ ਹੋ ਗਏ ਛੱਡੇ ਨੂੰ।
ਜੀ।
ਉਹਨੇ ਇਹਦਾ ਕੰਮ ਕੀਤਾ ਹੋਇਆ ਸੀ।
ਅੱਛਾ, ਉਹਨੇ ਖੋਲ੍ਹ ਲਿਆ ਘਰੇ?
ਪਹਿਲਾਂ ਪਹਿਲਾਂ ਖੋਲ੍ਹੇ ਹੋਏ ਸੀ ਟਰੈਕਟਰ।
ਅੱਛਾ।
ਇੱਥੇ ਸਾਡੇ ਲਾਗੇ ਭੋਗਪੁਰ ਸਰਦਾਰ ਸੀ, ਉਹਨਾਂ ਕੋਲ ਸੀਗਾ।
ਜੀ।
ਤਿੰਨ ਟਰੈਕਟਰ ਇਹ ਪੰਜਾਬ 'ਚ ਇੱਧਰਲੇ ਪਾਸੇ ਸੀਗੇ। ਚਲੋ ਗੱਲਬਾਤ ਹੋਈ, ਉਹ ਕਹਿੰਦਾ ਠੀਕ ਹੈ ਜੀ। ਅਸੀਂ ਖੋਲ੍ਹ ਲਿਆ, ਖੋਲ੍ਹ ਕੇ ਸਾਡੇ ਕੋਲ ਸਾਰੀ ਵੀਡੀਓ ਇਹਦੀ ਪਈ ਆ।
ਜੀ।
ਉਹ ਜਦੋਂ ਖੋਲ੍ਹਿਆ, ਖੋਲ੍ਹਣ ਤੋਂ ਬਾਅਦ ਮਾਲਵੇ ਵਾਲਿਆਂ ਕੋਲ ਗਏ।
ਜੀ। ਜੀ।
ਉਹ ਕਹਿੰਦੇ ਜੀ ਇਹ ਤਾਂ ਇੰਜਣ ਸਾਰਾ ਬਲੋਕ ਖੋਲ੍ਹਣਾ ਪੈਣਾ।
ਅੱਛਾ।
ਫਿਰ ਇਹਦਾ ਬਲੋਕ ਜਿਹੜਾ ਕਰੇਨ ਨਾਲ ਸੁਖਜਿੰਦਰ ਜੀ ਚੱਕ ਹੁੰਦਾ, ਬੰਦੇ ਨਹੀਂ ਚੱਕ ਸਕਦੇ।
ਹਾਂ।
ਬਲੋਕ ਬਹੁਤ ਭਾਰਾ।
ਜੀ।
ਜਦੋਂ ਕਰੇਨ ਲਿਆਂਦੀ, ਬਲੋਕ ਖੋਲ੍ਹਿਆ, ਬਲੋਕ ਖੋਲ੍ਹ ਕੇ ਉੱਥੇ ਮਾਲਵੇ ਵਾਲਿਆਂ ਦੇ ਭੇਜਤਾ।
ਇੱਕ ਸੀਲ ਦੀ ਖਾਤਰ।
ਇੱਕ ਸੀਲ ਦੀ ਖਾਤਰ। ਉਹ ਕਹਿੰਦੇ ਜੀ ਇਹਦੇ ਹੁਣ ਤੁਸੀਂ ਖੋਲ੍ਹਿਆ, ਜੇ ਤੁਸੀਂ ਸਾਰੀ ਉਮਰ ਲਈ ਰੱਖਣਾ ਤਾਂ ਫੇਰ ਇਹਦੇ ਪਿਸਟਨ ਸਲੀਪਾਂ ਸਭ ਕੁਝ ਕਿੱਟ ਪਾ ਦਿਓ ਨਵੀਂ।
ਅੱਛਾ ਜੀ।
ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਖੋਲ੍ਹ ਲੈਂਦੇ ਆ।
ਹਾਂ।
ਉੱਥੇ ਖੁਲਾਤਾ, ਖੁਲਾਤਾ, ਮਾਰੇ ਫੋਨ ਦਿੱਲੀ ਦੁੱਲੀ, ਇਲਾਹਾਬਾਦ, ਗਾਜ਼ੀਆਬਾਦ।
ਜੀ।
ਵੀ ਇਹਦੀ ਕਿੱਟ ਮਿਲਦੀ ਆ ਇੰਜਣ ਦੀ ਨੇਪਾਲ ਚੋਂ।
ਜੀ।
ਫਿਰ ਬੰਦਾ ਸਾਡਾ ਪ੍ਰੇਮੀ ਸੀ, ਉਹ ਕਹਿੰਦਾ ਵੀ ਮੈਂ ਤੁਹਾਨੂੰ ਨੇਪਾਲ ਚੋਂ ਕਿੱਟ ਮੰਗਾ ਦੂੰ, ਮੰਗਾ ਦੂੰ 3 ਮਹੀਨੇ।
ਜੀ।
ਫਿਰ ਅਸੀਂ ਕਿਹਾ ਟਾਇਰ ਵੀ ਬਦਲਨੇ ਆ।
ਜੀ।
ਟਾਇਰ ਜਲੰਧਰ ਗੱਲ ਕੀਤੀ, ਉਹ ਕਹਿੰਦਾ ਵੀ ਟਾਇਰ ਤੁਹਾਨੂੰ 4 ਮਹੀਨਿਆਂ 'ਚ ਉੱਪਰ ਦੇ ਹੋ ਜਾਊਗੇ, ਪੈਸੇ ਜਮ੍ਹਾਂ ਕਰਾ ਦਿਓ।
ਜੀ। ਜੀ।
ਅਸੀਂ ਉਹਨੂੰ 80,000 ਰੁਪਈਆ ਜਮ੍ਹਾਂ ਕਰਾ ਦਿੱਤਾ।
ਜੀ।
ਉਹਨੇ ਸਾਨੂੰ 4 ਮਹੀਨੇ ਬਾਅਦ, ਸੁਖਜਿੰਦਰ ਸੀ, 5 ਕੁ ਮਹੀਨਿਆਂ 'ਚ ਟਾਇਰ ਦੇ ਦਿੱਤੇ।
ਜੀ।
ਅਸੀਂ ਵੀ ਇਹਦਾ ਇੰਜਣ ਖੋਲ੍ਹ, ਇੰਜਣ ਖੋਲ੍ਹਿਆ ਤੇ ਕਲੱਚ ਖੋਲ੍ਹ, ਗੇਅਰ ਖੋਲ੍ਹ, ਕਰਾਊਨ ਪਿਨੀਅਨ ਵੀ ਬਦਲਤਾ।
ਜੀ। ਜੀ।
ਜੋ ਅਸੀਂ ਕਿਹਾ ਹੁਣ ਬਸ ਇਹ ਹੋ ਗਿਆ ਗੱਲ ਕਾਹਦੀ ਵੀ ਜਦੋਂ ਬਾਅਦ ਵੀ ਓਵਰਹਾਲ ਹੀ ਕਰਤਾ ਵੀ ਬੰਦੇ ਨੂੰ ਕਹਤਾ ਵੀ ਜਦ ਤੇਰਾ ਹੁਣ ਬਾਈਪਾਸ ਸਰਜਰੀ ਕਰਨੀ ਆ, ਹੁਣ ਚੱਲ ਸਹੀ, ਵੀ ਇੱਕ ਸੱਟ ਵੱਧ ਗਈ ਤੇ ਸੱਟ ਘੱਟ ਗਈ, ਇਹਦਾ ਛੱਡਿਆ ਕੱਖ ਨਹੀਂ।
ਟੋਕਾ ਸੁੱਟਣੋਂ ਹਟਾਉਣਾ। ਹਾਂ। ਹਾਂ। ਹਾਂ।
ਇਹਦੇ ਸਾਰੇ ਹੀ ਬੈਰਿੰਗ ਮੇਰੇ ਕੋਲ ਪੁਰਾਣੇ ਪਏ ਆ ਤਾਂ ਨਵੇਂ ਪਾਏ ਰਸ਼ੀਆ ਦੇ।
ਹਾਂ। ਅੱਛਾ। ਅੱਛਾ, ਕਿੱਟ ਕੁੱਟ ਜਿਹੜੀ ਕਿੱਟ ਕੱਢੀ ਆ ਉਹ ਚ ਉਹ ਪਈ ਆ ਘਰੇ।
ਹਾਂ, ਉਹ ਸਾਡੇ ਕੋਲ ਪੁਰਾਣਾ ਸਮਾਨ ਪਿਆ,
ਬੱਲੇ ਬੱਲੇ ਬੱਲੇ।
ਅਸੀਂ ਉਹ ਵੇਚਿਆ ਹੀ ਨਹੀਂ, ਯਾਦ ਲਈ ਵੀ ਆ ਵੀ ਚੇਤਾ ਰਹੂਗਾ ਵੀ ਚੱਲ ਬਈ ਇਹਦੇ ਸਲੀਪਾਂ ਵੀ ਐਡ ਐਡੀਆਂ ਆ, ਇਹਦੀ ਐਡ ਐਡੀਆਂ ਸਲੀਪਾਂ ਆ।
ਮੈਨੂੰ ਮਾੜਾ ਜਿਹਾ ਇਹਦੀ ਜਾਣਕਾਰੀ ਦਿਓ, ਆਹ ਕਰੰਟ ਜਿਹਾ ਕਾਹਤੋਂ ਦਿੱਤਾ ਇਹਦੇ? ਇਹਦੇ ਹੀਟਰ ਹੈ?
ਇਹਦੀ ਜੀ ਇਹ ਹਾਂ, ਇਹ ਹੀਟਰ ਹੈ ਜੀ। ਇਹ ਪਹਿਲਾਂ ਸਾਦਾ ਟਰੈਕਟਰ ਹੈ ਨਾ ਇਹ।
ਅੱਛਾ ਜੀ।
ਜਿਹੜਾ ਟਰੈਕਟਰ ਹੋਊਗਾ DI, ਉਹਨੂੰ ਹੀਟਰ ਨਹੀਂ ਹੋਊਗੇ, ਉਹਦੀ ਆਵਾਜ਼ ਜਿਹੜੀ ਆ ਹੋਰ ਹੋਊਗੀ।
ਉਹਦੇ ਉਹ ਹੀਟਰ ਨਹੀਂ ਹੁੰਦਾ,
ਇਹਦੀ ਆਵਾਜ਼ ਛਿੱਕ ਛਿੱਕ ਦੀ ਜਿਹੜੀ ਆ ਉਹ ਪਹਿਲੀ ਆ।
ਉਹ ਓਰੀਜਨਲ ਆਵਾਜ਼ ਆ, ਇਹ ਬਿਲਕੁਲ ਓਰੀਜਨਲ ਇੰਜਣ ਆ।
ਹਾਂ, ਇਹ ਰੂਟਰ ਪੰਪ ਆ। ਜਦੋਂ ਇਹਦੇ ਮੂਹਰੇ ਕੋਈ ਚੀਜ਼ ਆਉਣੀ ਆ ਨਾ, ਆਪੇ ਤੇਲ ਖਿੱਚ ਕੇ ਵੱਧ ਜਾਣਾ, ਆਪ ਹੀ ਘਟ ਜਾਣਾ।
ਹਾਂ, ਇਹ ਤੁਸੀਂ ਇੱਕ ਤਾਂ ਮਾੜੀ ਜੀ ਮੋਟੀ ਜੀ ਗੱਲ ਤਾਂ ਮੈਨੂੰ ਸਮਝਾਤੀ ਆ ਵੀ ਇਹ ਮਾਲਵੇ ਦੇ ਵਿੱਚ ਮਤਲਬ ਉਹ ਕਰੜ ਜ਼ਮੀਨਾਂ ਵਾਹੁਣ ਵਾਸਤੇ ਬਣੇ ਸੀ।
ਇਹ ਹੁੰਦਾ। ਹਾਂ,
ਇਹ ਜ਼ਿਆਦਾ ਮਤਲਬ ਕਿਹੜੀ ਚੀਜ਼ ਤੇ ਕਾਮਯਾਬ ਰਿਹਾ ਉਹਨਾਂ ਦਿਨਾਂ 'ਚ?
ਇਹ ਤਵੀਆਂ ਹਲਾਂ ਦੇ ਵੀ ਹੈਗੇ ਆ, ਪਾਕਿਸਤਾਨ 'ਚ ਤਾਂ ਜ਼ਿਆਦਾ ਹਲੇ ਟਰਾਲੀਆਂ ਚਲਾਉਂਦੇ ਗੰਨੇ ਦੀਆਂ।
ਟਰਾਲੀ ਤੇ, ਹਲਾਂ ਤੇ?
ਤਿੰਨ ਟਰਾਲੀਆਂ ਦੇ ਮਗਰ ਪਾ ਦਿਓ, ਇਹ ਸਲਿੱਪ ਨਹੀਂ ਕਰਨਾ।
ਅੱਛਾ। ਅੱਛਾ ਜੀ।
ਇਹ ਸਲਿੱਪ ਦਾ ਤਾਂ ਇਹਦਾ ਨਾਂ ਨਿਸ਼ਾਨ ਹੀ ਨਹੀਂ ਵੀ ਇਹ ਸਲਿੱਪ ਕਰ ਜੂ।
ਹੂੰ।
ਇਹਨੂੰ ਜਿਹੜਾ ਮਰਜ਼ੀ ਟਰੈਕਟਰ ਆ ਜਾਵੇ, ਇਹਨੂੰ ਨਹੀਂ ਖਿੱਚ ਸਕਦਾ। ਸਾਡੇ ਨਾਲ ਜਿਹੜਾ ਮਰਜ਼ੀ ਖਿਚਾ ਕੇ ਦੇਖ ਲਵੇ, ਇਹ ਖਿੱਚ ਕੇ ਲੈ ਜਾਊ।
ਅੱਛਾ, ਭਾਰ ਹੀ ਇੰਨਾ, ਲੋਹਾ ਹੀ ਇੰਨਾ।
ਭਾਰ 32 ਕੁਇੰਟਲ weight ਹੈ ਜੀ ਇਹਦਾ, 32 ਕੁਇੰਟਲ ਪੂਰਾ weight ਹੈ ਇਹਦਾ।
ਬੱਲੇ ਬੱਲੇ। ਆ ਮਗਰਲੇ ਪਾਸੇ ਆਇਓ ਮਾੜਾ ਜਿਹਾ। ਇਹਦੀ ਤਾਂ ਚਾਚਾ ਡਰਾਵਲ ਹੀ ਬਹੁਤ ਯਾਰ, ਬਾਹਲੀ ਨਰੋਈ ਡਰਾਵਲ ਆ ਯਾਰ।
ਹਾਂ, ਇਹਦਾ ਜਦੋਂ ਸਾਡੇ ਹੁਣ ਜਿਹੜੇ ਜ਼ਿਮੀਂਦਾਰ ਆ, ਉਹ ਜਿਹੜੀ ਡਰਾਫਟ ਸਾਡੀ ਫੱਟੀ ਹੁੰਦੀ ਆ, ਫੱਟੀ ਆ 300 400 ਕੁਇੰਟਲ ਗੰਨਾ ਪਾ ਕੇ ਚੱਕਦੇ ਆ, ਫੱਟੀ ਵਿੰਗੀ ਹੋ ਜਾਂਦੀ ਆ।
ਆਹ ਡਰਾਵਰ ਹੀ ਦੇਖੋ, ਆ ਦੇਖੋ। ਹੂੰ। ਹੂੰ। ਜੀ।
ਇਹਦੀ ਡਰਾਫਟ ਦਾ ਜਦੋਂ ਆਪਾਂ ਬੈਕ ਕਰਦੇ ਆ, ਇਹਦਾ ਲੋਕ ਲੱਗ ਜਾਂਦਾ।
ਹੂੰ।
ਆਹ ਦੇਖੋ, ਇੱਥੇ ਦਾ ਇਹ ਆਹ ਲੋਕ ਲੱਗ ਗਿਆ, ਇਹ ਫੱਟੀ ਨਹੀਂ ਘੁੰਮਣੀ।
ਅੱਛਾ ਜੀ।
ਉਹ ਲੌਕ ਲੱਗ ਗਿਆ ਉੱਥੇ ਥੱਲੇ, ਜਿੱਦਾਂ ਮਰਜ਼ੀ ਪਿੱਛੇ ਨੂੰ ਧੱਕਾ ਮਾਰੀ ਜਾਈਏ।
ਜੀ। ਜੀ।
ਇਹਦਾ ਇਹ ਵਾਧਾ ਆਹ ਇਹਦਾ ਡੈਕਸਾਂ ਪਾਉਣ ਵਾਲਾ ਹੁੱਕ ਆ, ਜਿਹੜੀਆਂ ਸਿੱਟਵੀਆਂ ਡੈਕਸਾਂ।
ਠੀਕ ਆ, ਠੀਕ ਆ, ਠੀਕ ਆ।
ਇਹਦੇ ਮਗਰ ਤਵੀਆਂ, ਉਹ ਭਾਵੇਂ 40 ਪਾ ਦਿਓ, ਭਾਵੇਂ ਜਿੰਨੀਆਂ ਮਰਜ਼ੀ ਪਾ ਦਿਓ, ਉਨੀਆਂ ਹੀ ਖਿੱਚ ਕੇ ਲੈ ਜਾਊ, ਇਹਨੂੰ ਕੋਈ ਫਰਕ ਨਹੀਂ ਕੀ ਜ਼ੋਰ ਆ।
ਤਵੀਆਂ। ਹੂੰ।
ਤੇ ਤੇਲ ਪੀਣਾ 3 ਲੀਟਰ ਘੰਟੇ ਦਾ।
ਤੇ ਮੈਂ ਤੇਲ ਹੀ ਪੁੱਛਣ ਲੱਗਾ ਸੀ, ਮੈਂ ਕਿਹਾ ਤੇਲ ਬਹੁਤ ਖਾਂਦਾ ਉਹ।
ਤੇਲ 3 ਲੀਟਰ ਘੰਟੇ ਦਾ। ਪੰਪ ਰੂਟ ਲਿਆ ਨਾ, ਪੰਪ ਉਹਨਾਂ ਦਾ ਰਸ਼ੀਏ ਦਾ ਹੀ ਆ।
ਤੇ ਅੱਛਾ, ਤੇ ਤੇਲ ਘੱਟ ਖਾਂਦਾ।
ਹਾਂ ਜੀ, ਤੇਲ ਘੱਟ ਖਾਂਦਾ।
ਤੇ ਲੈਫਟ ਇਹਦੀ ਵੀ ਉਹੀ ਆ ਜਿਹੜੀ ਥੱਲੇ ਨੂੰ ਦੱਬਦੀ ਹੈ ਤੇ ਤਾਂ ਨੂੰ ਜਾਂਦੀ।
ਹਾਂ, ਥੱਲੇ ਟਾਇਰ ਖਾਲੀ ਕਰ ਦਿੰਦਾ, ਇਹਦੇ ਥੱਲੇ ਖੁੱਬੇ ਉਹਦੇ ਜੈਕ ਨਹੀਂ ਲਾਉਣਾ ਪੈਂਦਾ।
ਹੂੰ। ਇਹ ਲੈਫਟ ਇਹਦੀ ਉਹੀ ਆ ਜਿਹੜੀ T25 ਦੇ, TT14 ਦੇ ਸਾਰਿਆਂ ਦੇ ਆਈ ਆ।
ਹਾਂ, DT 28, DT 14, T 25, DT 28, ਤਾਂ ਇਹਦੂ ਐਂਡ ਹੈਗਾ ਬਾਈਲਾਸ, ਇਹਦੂ ਉੱਪਰ ਟਰੈਕਟਰ ਨਹੀਂ ਸੀ।
ਜੀ ਜੀ ਜੀ। ਇਹਦਾ ਆਪਾਂ ਐਸ ਹੁੱਕ ਤੱਕ ਮੂਰਲੇ ਬੰਪਰ ਤੋਂ ਲੈ ਕੇ ਸਾਰਾ ਕੰਮ ਕਰਾਤਾ।
ਐ ਟੋਟਲ ਸਾਡੇ ਕੋਲ ਕੱਲਾ ਕੱਲਾ ਬਿੱਲ ਹੈ ਜੀ, ਸਾਡੇ ਗਰੰਟੀਆਂ ਨਾਲ। ਸਾਡੇ ਕੋਲ ਮਾਲਵੇ ਵਾਲੇ ਦੇ ਅਸੀਂ ਮੋਗਿਓਂ ਕੰਮ ਕਰਾਇਆ, ਇੱਥੋਂ ਗੱਡੀ 'ਚ ਸਮਾਨ ਲਿਜਾ ਲਿਜਾ ਕੇ ਵੀ ਲਿਫਟ ਦਾ ਕੰਮ। ਇੱਕ ਤੁਹਾਡੇ ਉਧਰਲੇ ਏਰੀਏ ਦਾ ਘਾਲੀ ਮਸ਼ਹੂਰ ਹੈ ਲਿਫਟਾਂ ਵਾਲਾ, ਉਹ ਉਦੋਂ ਵੱਡਾ ਕੋਈ ਪ੍ਰਿੰਸੀਪਲ ਨਹੀਂਗਾ।
ਹੂੰ। ਹਾਂਜੀ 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 ਹਾਂਜੀ। ਹੂੰ। ਉਹਦੇ ਤੋਂ ਲੈਫਟ ਹੋਈ ਵੀ ਹੈ।
ਉਹਨੂੰ ਕਿਹਾ ਕਿ ਇਹ ਲਿਫਟ ਦਾ ਕੰਮ ਕਰ ਦਿਓ, ਉਹ ਕਹਿੰਦਾ ਜੀ ਸਮਾਨ ਛੱਡੋ। ਹਾਲਾਂਕਿ ਸਾਨੂੰ ਇਹ ਨਹੀਂ ਸੀ ਪਤਾ ਵੀ ਇਹਦਾ ਡਿਸਟ੍ਰੀਬਿਊਟਰ ਵੀ ਆ, ਆਹ ਵੀ ਲੈ ਕੇ ਜਾਣਾ ਪੈਣਾ।
ਜੀ
ਫਿਰ ਇੱਕ ਪਹਿਲਾਂ ਪਹਿਲਾਂ ਲੈ ਗਏ ਪੰਪ, ਫਿਰ ਉਹ ਕਹਿੰਦਾ ਡਿਸਟ੍ਰੀਬਿਊਟਰ ਵੀ ਲਿਆਓ ਤਾਂ ਮਗਲਾ ਸਿਲੰਡਰ ਵੀ ਲਿਆਓ।
ਜੀ। ਅੱਛਾ।
ਬਸ ਸਾਰੀਆਂ ਬੁੱਕੀਆਂ ਬਾਕੀਆਂ। ਹੁਣ ਜਦੋਂ ਕੰਮ ਇੰਨਾ ਕੀਤਾ ਤੇ ਹੋਰ ਚੱਲ ਲਓ 10-20 ਹਜ਼ਾਰ ਦੀ ਸਾਂ।
ਹੂੰ।
ਫਿਰ ਉਹਨੂੰ ਕਿਹਾ ਵੀ ਠੀਕ ਆ, ਕਰ ਦਿਓ ਜੀ ਬਸ।
ਉਹਨੂੰ ਕਹੇ ਇਹ ਵੀ ਕਰ ਦੇ।
ਉਹ ਵੀ ਇੱਦਾਂ ਨੇ ਵੀ ਇੱਥੋਂ ਟਰੈਕਟਰ ਬਾਹਰ ਜਾਵੇ, ਜਿੱਥੇ ਮਰਜ਼ੀ ਜਾਵੇ, ਕਿੱਧਰ ਨੂੰ ਇਹਦੇ ਸਬੱਬ ਬਣਦੇ ਆ, ਤੇ ਉਹਦੇ ਵਿੱਚ ਇਹ ਹੋ ਜਾਊਗਾ ਕਿ ਹਾਂ ਬਈ ਮੈਨੂੰ ਕੋਈ ਚੀਜ਼ ਛੇੜਨ ਦੀ ਲੋੜ ਨਹੀਂ।
ਹੂੰ ਹੂੰ। ਮੈਂ ਤਾਂ ਕਹਿੰਦਾ ਵੀ ਹੁਣ ਇਹ ਉਹ ਬਣ ਗਿਆ ਟਰੈਕਟਰ ਵੀ ਜਿਹਦੇ ਤੋਂ ਆਪਾਂ ਕੰਮ ਹੀ ਲੈ ਸਕਦੇ ਹਾਂ, ਵੀ ਮੰਨ ਕੇ ਚਲੋ ਖੇਤ 'ਚ ਕੰਮ ਦੇ ਸਕਦਾ ਟਰੈਕਟਰ, ਦਿਖਾਵੇ ਵਾਲਾ ਨਹੀਂ ਰਹਿ ਗਿਆ ਹੁਣ ਇਹ, ਹਨਾ?
ਜਿੰਨਾ ਮਰਜ਼ੀ, ਜਿੰਨਾ ਮਰਜ਼ੀ, ਜਿੰਨਾ ਮਰਜ਼ੀ। ਨਾ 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 ਨਾ
ਤੇ ਮੈਨੂੰ ਐਂ ਦੱਸੋ, ਇਹਦੇ ਚਾਚਾ ਆਹ ਗੇਅਰ ਤਿੰਨ ਤਾਂ ਆਹ ਹੀ ਲਾਏ ਪਏ, ਇਹ ਕਾਹਦੇ ਆ?
ਨਹੀਂ, ਇਹ ਲੈਫਟ ਤੇ ਆ ਜੀ, ਇਹ ਲੈਫਟ ਆ।
ਹਾਂ।
ਮੂਹਰੋਂ ਚੱਕਣੀ, ਪਿੱਛੋਂ ਕੰਟਰੋਲ ਕਰਨੀ, ਮਗਰੋਂ ਚੁਕਾਉਣੀ, ਇਹ ਉਹ ਹੁੰਦੀ ਹੈ ਜਿਹੜਾ ਇਹਦੇ।
ਅੱਛਾ, ਆ ਜਿਹੜੇ ਆ ਤਿੰਨ ਆ, ਇਹ ਆ ਗਏ ਲੈਫਟ ਵਾਲੇ।
ਹਾਂਜੀ, ਇਹ ਲੈਫਟ ਦੇ ਆ।
ਅੱਛਾ, ਮੂਹਰੇ ਲੋਡਰ ਲੱਗ ਗਿਆ।
ਮੂਹਰੇ ਵੀ ਲੋਡਰ ਲੱਗ ਜਾਂਦਾ ਹੈ ਨਾ ਜੀ।
ਅੱਛਾ, ਮੂਹਰੇ ਲੋਡਰ ਲੱਗ ਜਾਂਦਾ ਇਹਦੇ।
ਹਾਂਜੀ,
ਜਿਹੜੇ ਸਪਰੇਅ ਬੂਮ ਅੱਜ ਕੱਲ ਆਉਂਦੇ ਆ, ਉਹਨਾਂ ਦੇ ਤਿੰਨ ਲੀਵਰ ਹੁੰਦੇ ਆ, ਇਹਦੇ ਉਦੋਂ ਤਿੰਨ ਲੀਵਰ ਦਿੱਤੇ ਹੋਏ ਆ। ਹੈਂ?
ਹਾਂ, ਉਹਨਾਂ ਨੇ ਉਦੋਂ ਤੇ ਗੇਅਰ ਤਾਂ ਇਹਦਾ ਜੇ ਲੋ ਭਾਵੇਂ ਲਾ ਲਓ, ਇੱਕ ਗੇਅਰ ਤੋਂ ਲੋ ਲੱਗ ਜਾਣੇ ਆ, ਇੱਕ ਤੋਂ ਹੀ ਹਾਈ ਲੱਗੀ ਜਾਣਾ। ਇਹ ਕੋਈ ਵੱਖਰਾ ਸਿਸਟਮ ਨਹੀਂਗਾ।
ਨਹੀਂ, ਆ ਲੀਵਰ ਹੈ, ਇਹ ਹੁਣ ਨਿਊਟਰਲ ਆ।
ਹਾਂ ਜੀ, ਇਹ ਹੁਣ ਨਿਊਟਰਲ ਆ। ਜਦੋਂ ਇਹਨੂੰ ਆਪਾਂ ਉਰਲੇ ਪਾਸੇ ਨੂੰ ਮੋਹ ਨੂੰ ਛੱਡ ਦੇਣਾ, ਇਹ ਚੌਥਾ ਪੈ ਗਿਆ।
ਆਹ ਚੌਥਾ ਪੈ ਗਿਆ,
ਹਾਂ ਜੀ, ਜਦੋਂ ਆਪਾਂ ਇਹਨੂੰ ਪਰਲੇ ਪਾਸੇ ਨੂੰ ਜਾਂਦੇ ਹਾਂ, ਸਿਰੇ ਪਰਲੇ ਪਾਸੇ ਲਾਤਾ, ਫਿਰ ਬੈਕ ਪੈ ਗਿਆ।
ਇਹ ਇੱਧਰ ਬੈਕ ਪੈ ਗਿਆ।
ਹਾਂ ਜੀ,
ਤੇ ਜੇ ਲੋ ਫਿਰ ਇੱਥੋਂ ਲੋ ਕਿਵੇਂ ਹੋਊ?
ਲੋ ਇਹਦੇ ਵਿੱਚ ਪਹਿਲਾਂ ਪਿੱਛਿਆਂ ਨੂੰ ਪਾ ਲੈਣਾ, ਫਿਰ ਮੋਹ ਨੂੰ ਪਾਉਣਾ, ਫਿਰ ਲੋ ਪੈ ਜਾਣਾ ਆਪ ਹੀ ਆਟੋਮੈਟਿਕ ਵਿੱਚ ਹੀ।
ਹੂੰ। ਅੱਛਾ, ਇਸੇ ਲੀਵਰ ਨੂੰ ਹੀ ਮੈਂ ਥੱਲੇ ਨੂੰ ਕਰ ਦੇਣਾ ਤੇ
ਹਾਂ ਜੀ, ਥੱਲੇ ਨੂੰ ਕਰਕੇ ਮੋਹ ਨੂੰ ਕਰ ਦਿਓ, ਉਹ ਲੋ ਪੈ ਗਿਆ।
ਅੱਛਾ, ਫਿਰ ਇਹ ਤਾਂ ਜੇ ਤੇਰੇ ਵਰਗਾ ਬੰਦਾ ਕੋਈ ਐਂ ਕਰਕੇ ਦੇ ਦੇ ਤੇ ਵੀ ਮੇਰੇ ਵਰਗਾ ਸਹੁਰੀ ਜਾਣ ਨੂੰ ਮੰਗ ਲੇ ਤਾਂ ਲੋ ਗੇਅਰ 'ਚ ਹੀ ਜਾਣਾ ਪਊਗਾ, ਉਹਨੂੰ ਤਾਂ ਪਤਾ ਹੀ ਨਹੀਂ ਲੱਗਣਾ ਹਾਈ ਕਿਵੇਂ ਪਾਉਂ।
ਆਹ ਉਹਨੇ ਫਿਰ ਸਮਝ ਜਾਂਦੇ ਆ ਜੀ, ਅੱਜ ਕੱਲ੍ਹ ਤਾਂ ਮੁੰਡੇ ਪੜ੍ਹੇ ਹੋਏ ਆ, ਝੱਟ ਸਮਝ ਕੱਢ ਲੈਂਦੇ ਅਗਲੇ।
ਇਹ ਪ੍ਰੀਤ ਆਪਣੇ ਮੀਨਿੰਗ ਵਾਲੇ ਕਾਂਤੇ ਵਾਲੀ ਹੋਊ, ਪੁੱਛੀ ਜਾਣਗੇ ਪ੍ਰਾਹੁਣਾ ਕਿੱਥੇ ਆ ਗਿਆ, ਉਹ ਕਹੂਗਾ ਭੱਜਦਾ ਹੀ ਨਹੀਂ ਕੀ ਕਰਕੇ।
ਇਹ ਉੱਦਾਂ ਫਿਰ ਭਜਾਈ ਬਹੁਤ ਇਹਨਾਂ ਦੀ, ਜੇ ਸਿੰਪਲ ਹੋਵੇ ਤਾਂ ਚੰਗਾ ਨੱਠਦਾ।
ਅੱਛਾ ਜੀ।
ਜਿਹੜੀ ਜੇ ਆਪਾਂ ਦੂਜੇ ਟਰੈਕਟਰਾਂ ਮਗਰ ਜਾਈਏ, ਫੋਰਡ ਵਾਂਗੂ ਤਾਂ ਨਹੀਂ, ਫੋਰਡ ਜਿੰਨਾ ਨਹੀਂ ਦੌੜਦਾ ਕੋਈ। ਟਰੈਕਟਰ ਦੀ ਉਚਾਈ ਬਹੁਤ ਆ, ਉਹਨਾਂ ਨੇ ਲਿਮਟ ਰੱਖੀ ਹੋਈ ਆ।
ਇਹ ਇੱਕ ਮੈਨੂੰ ਚਾਚਾ ਐਂ ਦੱਸੋ ਵੀ ਜਦੋਂ ਤੁਸੀਂ ਹੁਣ ਫਗਵਾੜੇ ਚ ਆਏ ਮਾੜਾ ਮੋਟਾ ਗੇੜਾ ਦਿੰਨੇ ਇਹਦਾ?
ਇਹ ਨਗਰ ਕੀਰਤਨ ਤੇ ਜਾਂਦਾ ਜੀ।
ਅੱਛਾ ਜੀ।
ਇੱਕ ਨਗਰ ਕੀਰਤਨ ਜਦੋਂ ਅਸੀਂ ਬਾਹਰ ਕੱਢਦੇ ਹਾਂ, ਫਿਰ ਲੋਕੀ ਵੀਡੀਓ ਬਣਾਉਣ ਵਾਲੇ ਬਹੁਤ ਆ ਜਾਂਦੇ ਆ ਵੀ ਮੈਨੂੰ 2 ਮਿੰਟ ਜੀ ਬਹਿ ਲੈਣ ਦਿਓ, ਮੈਨੂੰ ਮੈਂ ਫੋਟੋ ਖਿਚਾਉਣੀ ਹੈ, ਸੈਲਫੀ ਲੈਣੀ ਹੈ। ਇਸ ਕਰਕੇ ਬਾਹਰ ਲਿਜਾਈਦੇ ਨੇ। ਜੇ ਥੋੜ੍ਹਾ ਟਾਈਮ ਵੀ ਕਦੇ ਲਗਾਏ ਇੱਕ ਨਗਰ ਕੀਰਤਨ 'ਚ ਵੀ ਤੇ ਸਾਨੂੰ ਘੱਟ ਮਿਲਦਾ ਚਲਾਉਣ ਨੂੰ, ਮੁੰਡੇ ਆ ਜਾਂਦੇ ਆ ਜੀ ਕਿ ਦਈਓ ਬਾਪੂ ਜੀ।
ਇਹ ਗੱਲ ਇਹ ਇੱਕ ਤੁਹਾਡੇ ਲਈ ਆ, ਚਲੋ ਉਹ ਥੋੜਾ ਜਿਹਾ ਨਾ ਟਰੈਕਟਰ ਤਿਆਰ ਨਹੀਂ ਸੀ ਹੋਇਆ ਵਾ, ਜਿਵੇਂ ਆ ਤਾਂ ਬੜਾ ਜ਼ਿਆਦਾ ਚੰਗਾ ਤਿਆਰ ਹੋਇਆ ਵਾ ਟਰੈਕਟਰ। ਉਹ ਬੰਦੇ ਲਈ ਜਾਣ ਬਰਨਾਲੇ ਵਾਲੇ ਰਾਹ ਤੇ, ਤੇ ਮੈਨੂੰ ਮਿਲੇ, ਮੇਰੀ ਵੀਡੀਓ ਵੀ ਪਾਈ ਵੀ ਆ। ਉਹ ਬਾਈ ਉਹ ਕਹਿੰਦੇ ਵੀ ਬਾਈ ਸਾਨੂੰ 3 ਘੰਟਿਆਂ ਦੇ ਵਿੱਚ ਆਹ ਟਰੈਕਟਰ ਨਾਲ ਅਸੀਂ 30 ਕਿਲੋਮੀਟਰ ਬਾਟ ਹੀ ਕਰ ਸਕੇ ਆ।
ਹੂੰ
ਉਹ ਕਹਿੰਦਾ ਵੀ ਅਸੀਂ 5 ਕਿਲੋਮੀਟਰ ਜਾਂਦੇ ਆ, 10 ਮੋਟਰਸਾਈਕਲਾਂ ਵਾਲੇ ਘੇਰ ਲੈਂਦੇ ਆ, ਜਿਹੜੇ ਸਾਨੂੰ ਘੇਰ ਲੈਂਦੇ ਆ ਉਹ ਪਾ ਦਿੰਦੇ ਆ ਸਟੋਰੀਆਂ ਸਟਾਰੀਆਂ ਸਨੈਪਚੈਟ ਤੇ, ਉਹਨਾਂ ਨੂੰ ਦੇਖ ਕੇ ਪੁੱਛ ਲੈਂਦੇ ਆ ਕਿੱਥੇ ਕੁ ਜਾਂਦਾ, ਉਹ ਕਹਿੰਦੇ ਉੱਥੇ ਜਾਂਦਾ, ਉੱਥੋਂ 10 ਹੋਰ ਚੱਕਦੇ ਮੋਟਰਸਾਈਕਲ ਗਾਂਹ ਘੇਰ ਲੈਂਦੇ ਆ ਕਹਿੰਦਾ।
ਹਾਂ,
ਤੇ ਉਹ ਮਤਲਬ ਇਹ ਕੰਮ ਆ ਵੀ ਇਹਦਾ ਤਾਂ ਇਹ ਕੰਮ ਆ ਵੀ ਜਿਹਨੇ ਪਿੰਡ ਇਕੱਠਾ ਕਰਨਾ ਉਹ ਆ ਲੈ ਜੇ।
ਤੇ ਉਹ ਸੁਖਜਿੰਦਰ ਜੀ ਉਹਨਾਂ ਨੇ ਸਿਸਟਮ ਕੀਤਾ ਆ, ਦੇਖੋ ਰਸ਼ੀਆ ਦਾ ਸੁੱਚ ਆ ਇਹ।
ਹਾਂਜੀ
ਜੇ ਇਹਦਾ ਸੁੱਚ ਕੱਟ ਦਿੱਤਾ, ਜਿੰਨੀਆਂ ਮਰਜ਼ੀ ਕੋਈ ਸੈਲਫਾਂ ਮਾਰੇ, ਜਿੱਥੇ ਮਰਜ਼ੀ ਮੂਹਰੇ ਸੈਲਫ ਨੂੰ ਹੱਥ ਲਾਈ ਜਾਵੇ, ਉਹ ਸਟਾਰਟ ਨਹੀਂ ਹੋਊਗਾ।
ਜੀ। ਅੱਛਾ, ਇਹ ਉਦੋਂ ਦਾ ਦਿੱਤਾ ਹੋਇਆ ਇਹ?
ਉਦੋਂ ਦਾ ਸੁੱਚ ਆ ਉਹਨਾਂ ਦਿਨਾਂ ਦਾ। ਅਸੀਂ ਇਹਦਾ ਡਿਜ਼ਾਈਨ ਬਦਲਿਆ ਤੇ ਮਗਰ ਲੁੱਪੀ ਲਾਤੀ, ਉਹਨਾਂ ਨੇ ਦਾਣਾ ਜਿਹਾ ਲਾਇਆ ਸੀ ਵੀ ਬਿਲਕੁਲ ਚੋਰ ਸੁੱਚ ਹੀ।
ਅੱਛਾ ਜੀ।
ਤੇ ਜੇ ਗੇਅਰ 'ਚ ਖੜਾ ਕਰਤਾ ਤੇ ਤਾਂ ਵੀ ਅਗਲਾ ਸੈਲਫਾਂ ਮਾਰੀ ਜਾਵੇ ਤਾਂ ਵੀ ਨਹੀਂ ਸਟਾਰਟ ਹੋਣਾ।
ਅੱਛਾ, ਉਹਨਾਂ ਦਿਨਾਂ 'ਚ,
ਹਾਂ, ਸਟਾਰਟ ਨਹੀਂ ਹੋਣਾ ਉਹਨਾਂ ਦਿਨਾਂ 'ਚ ਵੀ, ਅੱਜ ਵੀ।
ਮਤਲਬ ਕਹਿਣ ਤੋਂ ਭਾਵ ਉਹਨਾਂ ਦਿਨਾਂ 'ਚ ਇਹ ਫੰਕਸ਼ਨ ਪਾਇਆ ਸੀ ਉਹਨਾਂ ਨੇ।
ਹਾਂ, ਉਹਨਾਂ ਦਿਨਾਂ 'ਚ ਫੰਕਸ਼ਨ ਪਾਏ ਹੋਏ ਆ ਇਹ।
ਤੁਸੀਂ ਇਹ ਗੱਲ ਕਮਾਲ ਦੀ ਹੈ ਵੀ ਇਹ ਅੱਜ ਆ ਰਿਹਾ ਤੇ ਅੱਜ ਕੰਪਨੀਆਂ ਹੁੱਬ ਕੇ ਦੱਸਦੀਆਂ ਵੀ ਸਾਡੇ ਟਰੈਕਟਰ 'ਚ ਆਹ ਫੰਕਸ਼ਨ ਆ।
ਨਾ ਨਾ ਨਾ, ਇਹਦੇ ਮੋਹਰੇ ਰਸ਼ੀ ਹੈ ਹੀ ਨਹੀਂ। ਇਹਦਾ ਜਿੰਨੀਆਂ ਮਰਜ਼ੀ ਬੈਟਰੀ ਦਾ ਦੋ, ਇਹਦੇ ਦੋ ਬੈਟਰੀਆਂ ਆ।
ਹੂੰ।
ਦੋ ਬੈਟਰੀਆਂ ਉਹਨੇ ਇਸ ਕਰਕੇ ਦਿੱਤਾ, ਇਹਦੇ ਜਿਹੜੇ ਪਿਸਟਲ ਹੈਗੇ ਆ ਉਹ ਕੋਈ ਫੁੱਟਕਦਾ ਆ।
ਅੱਛਾ।
ਉਹ ਜਦੋਂ ਉਹਨੂੰ ਬੰਦਾ ਫੜਦਾ, ਦੇਖਦਾ, ਚੱਕਦੇ ਆ ਤੇ ਬੰਦੇ ਨੂੰ ਪਤਾ ਲੱਗਦਾ ਇਹ ਜਿਹੜੀਆਂ ਸਲੀਬਾਂ ਵੀ ਹੋਊਗੀਆਂ, ਐਦਾਂ ਰਿੰਗ ਚੱਲਦੇ ਉਹਦੇ ਵਿੱਚ ਹੋ ਗਏ ਸੀ।
ਹਾਂ। ਹੂੰ ਹੂੰ।
ਇਹਦਾ ਕੋਈ ਤੇਲ ਤੂਲ ਸਭ ਗੇਰਾਂ ਗੁਰਾਂ ਦੇ ਬੈਰਿੰਗ ਦਾ ਹੀ ਤੁਹਾਨੂੰ ਦੱਸਿਆ ਵੀ ਹਿੱਸੇ ਦੇ ਬੈਰਿੰਗ ਦਾ ਹੀ ਨਹੀਂ ਛੱਡੇ ਕੋਈ। ਇਹਦਾ ਐਕਸਲ ਹੀ ਬਹੁਤ ਭਾਰੇ, 40-40 ਕਿਲੋ ਦਾ ਐਕਸਲ ਹੈ ਇਹਦਾ।
ਕੇਰਾਂ ਆਪਾਂ ਝੁੱਟੀ ਤਾਂ ਦੇਖ ਗਏ ਇਹਦੀ ਤਵੀਆਂ ਤੁਵੀਆਂ ਪਾ ਕੇ, ਹੁਣ ਬਾਣ ਵਿਹਲੇ ਆ।
ਬਾਣ ਫੇਰ ਦਾ ਵਿਹਲੇ ਹੈਗੇ ਆ ਕਿ ਮੈਂ ਮੇਰੀ ਉਮਰ ਦੇ ਤਨਾਜੇ 'ਚ ਮੈਂ ਛੱਡਿਆ ਆ ਕੰਮ ਨਾ।
ਹੂੰ। ਚਾਚਾ ਚਾਚਾ ਮੰਗਿਆ ਤਾਂ ਬਹੁਤ ਹੋਊ ਤੁਹਾਡੇ ਤੋਂ, ਤੁਹਾਨੂੰ ਐਂ ਤਾਂ ਲੋਕਾਂ ਨੇ ਕਿਹਾ ਹੋਊ ਵੀ ਦੇ ਦਿਓ ਯਾਰ ਸਾਨੂੰ ਦੇ ਦਿਓ।
ਨਹੀਂ, ਐਦਾਂ ਦਾ ਫੋਨ ਬਹੁਤਿਆਂ ਨੇ ਕੀਤੇ, ਪਰ ਕਾਰਨ ਇਹ ਆ ਕਿ ਜਿਹੜਾ ਬੰਦਾ ਲੈਣ ਵਾਲਾ ਹੁੰਦਾ ਜੈਨੂਅਨ, ਉਹ ਦਿਸ ਪੈਂਦਾ ਹੁੰਦਾ।
ਜੀ। ਹੂੰ
ਆਪਣੀ ਹੁੰਦੀ ਇੱਛਾ ਕਿ ਕੋਈ ਬੰਦਾ ਜਿਹੜਾ ਕੋਈ ਕਦਰ ਚੀਜ਼ ਦੀ ਕਰਨ ਵਾਲਾ ਹੋਵੇ ਤਾਂ ਉਹਨੂੰ ਆਪਾਂ ਯਾਰੀ ਨਿਭਾਉਣ ਦੀ ਖਾਤਰ ਤਾਂ ਬੰਦਾ ਕਹਿੰਦਾ ਵੀ ਪਿਆਰ ਪੈ ਜਾਊ ਜਾਂ ਲੈ ਜਾ।
ਹਾਂ ਜੀ।
ਹਾਂ
ਹਾਂ, ਇਹ ਗੱਲ ਬਹੁਤ ਕੰਮ ਦੀ ਗੱਲ ਆਖੀ ਤੁਸੀਂ ਵੀ ਜੇ ਤਾਂ ਮਤਲਬ ਆਪਾਂ ਬੰਦਾ ਹੀ ਕਮਾਉਣਾ ਹੁੰਦਾ ਤਾਂ ਚੀਜ਼ ਦਿੱਤੀ ਵੀ ਜਾਂਦੀ ਆ, ਹਨਾ?
ਹਾਂ, ਉਹ ਫੇਰ ਤਾਂ ਕੋਈ ਛੱਡੋ ਗੱਲ ਨੂੰ, ਆਪਣਾ ਕਿਹੜਾ ਕੋਈ ਧੰਦਾ ਇਹ।
ਹਾਂ, ਵੀ ਆਪਣਾ ਕਿਹੜਾ ਧੰਦਾ ਇਹ।
ਹਾਂ, ਰੱਬ ਪਰਮਾਤਮਾ ਨੇ ਸਭ ਕੁਝ ਦਿੱਤਾ, ਕੋਈ ਗੱਲ ਨਹੀਂ ਬਾਤ ਨਹੀਂ, ਬੱਚੇ ਬਾਹਰ ਆ ਤੇ ਉਹ ਬੇਟਾ ਬਾਹਰ ਜਾਣ ਨਾ ਵੀ ਬਿਲਕੁਲ ਹੀ ਖੜਾ ਰਹਿੰਦਾ, ਨਹੀਂ ਤਾਂ ਜਾਣੀ ਨਗਰ ਕੀਰਤਨ ਜਿਹੜੇ ਨਿਕਲਣੇ ਆ ਉੱਥੇ ਇਹ ਮੂਹਰੇ ਹੋਣਾ।
ਹਾਂ। ਹੂੰ ਹੂੰ ਉਹ ਤੇ ਇਹ ਨਗਰ ਕੀਰਤਨ ਦਾ ਸ਼ਿੰਗਾਰ ਹੁੰਦਾ।
ਹਾਂ, ਨਗਰ ਕੀਰਤਨ 'ਚ ਮੂਹਰੇ
ਨਹੀਂ, ਮੈਂ ਤਾਂ ਇਹ ਗੱਲ ਕਹਿਣਾ ਵੀ ਜਿਵੇਂ ਮੂਹਰੇ ਸਰਪੰਚੀ ਦੀਆਂ ਵੋਟਾਂ ਆਉਂਦੀਆਂ ਤੇ ਜੇ ਸਾਰਾ ਪਿੰਡ ਇਕੱਠਾ ਕਰਨਾ, ਮੈਂ ਤਾਂ ਕਹਿੰਦਾ ਪ੍ਰੀਤ ਆਪਾਂ ਸਰਪੰਚਾਂ ਨੂੰ ਕਿਰਾਏ ਤੇ ਚਾਚਾ ਦੇ ਦਿਆ ਕਰਗੇ। ਹੈਂ, 5-7 ਦਿਨ ਜਿਹੜੇ ਸਰਪੰਚ ਨੇ ਗੇੜਾ ਦੇਤਾ, ਐ ਨਹੀਂ ਗੱਲ ਵੀ ਪਿੰਡ ਦੇ ਮੁੰਡੇ ਜਾਣਨਗੇ ਨਾ ਵੀ ਭਾਈ ਫਲਾਨਾ ਬੰਦਾ ਸਰਪੰਚੀ 'ਚ ਖੜਾ।
ਆ। ਇਹਦੇ ਵਿੱਚ ਐਂਡ we ਅੱਡ ਅੱਡੇ ਆ ਜੀ, ਉਹ ਵੀ ਓਰੀਜਨਲ ਸਭ ਕੁਛ ਇਹਦਾ ਆ। ਸਾਡੇ ਕੋਲ ਅਸੀਂ ਇਹਦਾ ਖਰਚ ਖਪਾ ਕਿੱਦਾਂ ਹੁੰਦਾ ਕਿ ਇਹਦੀ ਅਸੀਂ ਆ ਪੈਪ ਸੀਗਾ ਮਾੜਾ ਜਿਹਾ ਲਿਫਿਆ ਆ, ਅਸੀਂ ਪੈਪ ਦੇ ਬਦਲੇ ਉਹਨਾਂ ਕੋਲ ਉੱਥੋਂ ਬੰਦੇ ਨੂੰ ਕਿਹਾ ਕਿ ਮੈਸੇਜ ਕੀਤਾ ਵੀ ਸਾਡੇ ਲਈ ਦੋ ਪੈਪ ਵੀ ਲੈ ਆਈ, ਸਾਡੇ ਕੋਲ ਇਹਦਾ ਸਪੇਅਰ ਪੈਪ ਵੀ ਪਿਆ,
ਜੀ ਜੀ। ਅੱਛਾ ਜੀ। ਅੱਛਾ, ਇੱਕ ਹੋਰ ਪਿਆ।
ਇੱਕ ਹੋਰ ਪਿਆ, ਸਪਿੰਡਲ ਵਾਧੂ ਰੱਖਿਆ ਇੱਕ। ਇਹ ਇੱਦਾਂ ਹੁੰਦੀ ਵੀ ਇੱਕ ਚੀਜ਼ ਨਹੀਂ ਚੱਕਦੇ, ਬੰਦਾ ਕਹਿੰਦਾ ਕਿ ਹੁਣ ਗਏ ਆ ਯਾਰ ਕੀ ਪਤਾ ਹੁੰਦਾ, ਦੇ ਦੋ ਦੇ ਪੈਸੇ ਲੱਗ ਜਾਣ ਲੱਗ ਜਾਣ।
ਅੱਛਾ। ਹੂੰ ਹੂੰ
ਇੱਕ ਦੁਕਾਨ 'ਚ ਸੈਲਫ ਹੁਣ ਇੰਨੇ ਸਾਲਾਂ ਦੀ 70 ਮਾਡਲ ਸੈਲਫ ਆ ਇਹ, ਤਾਂ ਇਹ ਸੈਲਫ ਦੇ ਵਿੱਚ ਇੱਕ ਤਵੀਤ ਪੈਂਦੇ ਹੁੰਦੇ ਆ ਜਿਹੜੇ ਉਹ ਟਰੈਕਟਰ ਨੂੰ ਸਟਾਰਟ ਕਰਦੀ ਆ, ਇਹ ਸੈਲਫ ਚੱਕਦੀ ਆ।
ਜੀ। ਅੱਛਾ ਅੱਛਾ ਜੀ।
ਉਹ ਸੈਲਫ ਦੇ ਤਵੀਤ ਜਿਹਾ ਲੈਣ ਲੁਧਿਆਣੇ ਚਲਾ ਗਿਆ, ਉਹ ਕਹਿੰਦਾ ਜੀ 32-33 ਸਾਲ ਦਾ ਸਮਾਨ ਤਾਂ ਅੰਦਰ ਪਿਆ, ਪਰ ਸਾਨੂੰ 2 ਦਿਨ ਦਿਓ ਕੱਢ ਦਿਆਂਗੇ।
ਜੀ ਜੀ
ਅਸੀਂ ਫੇਰ ਗਏ, ਉਹ ਕਹਿੰਦੇ ਅੱਜ ਬੰਦਾ ਸਵੇਰ ਦਾ ਲਾਇਆ ਆ, ਘੰਟਾ ਖੰਡ ਹੋਰ ਲੱਗਣਾ ਕੱਢਦਾ।
ਜੀ ਜੀ ਜੀ
ਦੇਖਿਆ ਜਾਲੇ ਲੱਗੇ ਹੋਏ, ਡੱਬਾ ਉਹਨੇ ਕੱਢਿਆ, ਡੱਬੇ ਦੇ ਵਿੱਚ ਉਹਨਾਂ ਕੋਲ 16 ਕੁ 24 ਪੀਸ ਪਏ ਸੀ।
ਜੀ।
ਮੈਂ ਕਿਹਾ ਭਾਈ ਇਹ ਡੱਬਾ ਹੀ ਦੇ ਦੇ ਲੱਗਣ ਬੇ ਮੁੜ ਕੇ ਤੇਰੇ ਵੀ। ਉਹ ਕਹਿੰਦਾ ਡੱਬਾ ਲੈ ਜਾਓ। ਹੁਣ ਜਿਹੜਾ ਕਸਰ ਇਹ ਪੈਂਦੀ ਆ ਕਿ ਜਦੋਂ ਆਪਾਂ ਚੀਜ਼ ਲੈਣ ਜਾਂਦੇ ਇਹਦੀ, ਉਦੋਂ ਪੈਸੇ ਉਹਦੀ ਮਰਜ਼ੀ ਦੇ, ਸਮਾਨ ਸਾਡੀ ਮਰਜ਼ੀ ਦਾ।
ਹੂੰ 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 ਇਹ ਗੱਲ ਵਾਕਿਆ ਹੀ ਸਹੀ ਹੈ। ਇਹ
ਕਿਉਂ ਅਗਲੇ ਨੂੰ ਇਹ ਪਤਾ ਵੀ ਹੋਰ ਕਿਸੇ ਪਾਸਿਓਂ ਸਮਾਨ ਨਹੀਂ ਮਿਲਣਾ। ਅਸੀਂ ਇਸ ਕਰਕੇ ਇਹਦਾ ਕੰਮ ਇਹ ਕਰਤਾ ਵੀ ਭਾਈ ਅਗਲੇ ਨੂੰ ਪੰਜੀ
ਦੋ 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 ਸੰਦ ਨਾਲ ਹੀ ਪਏ ਆ।
ਦੋ ਪਏ ਆ, ਦਿਲ 'ਚ ਰੱਖ ਲਿਆ ਕਿ ਮੁੜ ਕੇ ਚੀਜ਼ ਦੀ ਲੋੜ ਹੀ ਨਾ ਪੈ ਜਾਵੇ ਕਿਸੇ ਪਾਸਿਓਂ ਲਿਆਉਣ ਦੀ।
ਹੂੰ ਤੇ ਆਹ ਜਿਹੜਾ ਇਹਦਾ ਸਟੀਅਰਿੰਗ ਆ, ਇਹਦਾ ਵੀ ਥੋੜਾ ਜਿਹਾ ਅਲੱਗ ਨਹੀਂ ਚੀਜ਼ ਇਹਦੀ?
ਹਾਂ, ਇਹ ਸਾਰੇ ਅਲੱਗ ਹੁੰਦੇ। ਇਹਨੂੰ ਜਿੱਦਾਂ ਹੁਣ ਪਾਵਰ ਸਟੀਅਰਿੰਗ ਆਇਆ, ਇਹਦੀ ਪਾਵਰ ਸਟੀਅਰਿੰਗ ਨੂੰ ਕਟਾਈ ਹੈ ਸੌਖੀ।
ਹਾਂ, ਇਹ ਹੁਣ ਜੇ ਮੈਂ ਉੱਤੇ ਚਲਾ ਕੇ ਬੈਠ ਕੇ ਚਲਾ ਕੇ ਦੇਖਿਆ, ਇਹ ਪਾਵਰ ਸਟੀਅਰਿੰਗ ਵਾਂਗੂ ਉਦਾਂ ਹੀ ਮੁੜਦਾ।
ਹਾਂ, ਇਹ ਹਲਕਾ ਘੁੰਮਣਾ ਇਹਨੇ।
ਹਾਂ, ਇਹਨੇ ਇਹਦਾ ਨਾ ਆਹ ਗੇਅਰ ਗਰਾਰੀਆਂ ਦੇ ਵਿੱਚ ਪਾਵਰ ਘਟਾਈ ਹੋਈ ਆ ਪ੍ਰੀਤ।
ਹਾਂ, ਇਹਦੀ ਆ ਉਹਨਾਂ ਨੇ ਐਂਡ ਜਿਹੜੇ ਮੋਹ ਨੂੰ ਦਿੱਤੇ ਨਾ, ਇਹ 'ਚ ਕਟਾਈ ਆ ਆਟੋਮੈਟਿਕਲੀ।
ਹੂੰ
ਉਹ ਤੁਹਾਨੂੰ ਪਤਾ ਹੀ ਆ ਕਿ ਰੂਸ ਇਹ ਬਾਈਲਾਰਸ ਸ਼ਹਿਰ ਦੇ ਨਾਂ ਤੇ ਆ ਜਿੱਥੇ ਬਣਦਾ।
ਅੱਛਾ ਜੀ।
ਹਾਂਜੀ।
ਬੈਲਾਰੂਸ।
ਬੈਲਾਰੂਸ ਉੱਥੇ ਦਾ ਸ਼ਹਿਰ ਆ।
ਬੈਲਾਰੂਸ ਅਸਲ ਦੇ ਵਿੱਚ ਸ਼ਹਿਰ ਆ।
ਹਾਂਜੀ, ਸ਼ਹਿਰ ਆ, ਉਹਦੇ ਨਾਂ ਤੇ ਇਹ ਟਰੈਕਟਰ ਚੱਲਿਆ।
ਹਾਂ, ਆਪਾਂ ਬਾਈਲਾਰਸ ਕਹਿ ਦਿੰਦੇ ਆ, ਅਸਲ ਦੇ ਵਿੱਚ ਬੈਲਾਰੂਸ ਆ।
ਬੈਲਾਰੂਸ ਆ।
ਬੈਲਾਰੂਸ ਆ ਤੇ ਬਹੁਤ ਵੱਡਾ ਤੇ ਸੋਹਣਾ ਟਰੈਕਟਰ ਹੈ।
ਤੇ ਉਹ ਸੁਖਜਿੰਦਰ ਸਿੰਘ ਜੀ, ਦੂਸਰੀ ਮੇਰੀ ਬੇਨਤੀ ਹੈ ਕਿ ਆਮ ਬੰਦਿਆਂ ਨੂੰ ਠੱਗੀ ਠੋਰੀ ਹੋਈ ਆ, ਦੋ ਤਿੰਨ ਬੰਦਿਆਂ, ਮੈਂ ਨਾਂ ਨਹੀਂ ਲੈਣਾ, ਜਿਨ੍ਹਾਂ ਨੇ ਕੀਤੀ ਆ।
ਅੱਛਾ।
ਉਹ ਟਰੈਕਟਰ ਦੀ ਸ਼ੋਅ ਦਿੰਦੇ ਆ, ਇੰਜਣ ਰੱਖਦੇ ਆ ਵਿੱਚ ਹੋਰ।
ਹਾਂ ਹੂੰ
ਇਹਦਾ ਸ਼ਕਲ ਇਹ ਹਾਲ ਨਹੀਂ ਦਿਖਾ ਦਿੰਦੇ ਆ ਕਿ ਜੀ ਬਾਈਲਾਰਸ ਲੈ ਲਓ ਜੀ, ਬਾਈਲਾਰਸ ਆ, ਲੇਕਿਨ ਇੰਜਣ ਦਾ ਨਹੀਂ ਪਤਾ ਲੱਗਣ ਦਿੰਦੇ।
ਹੂੰ ਹੂੰ
ਜਦ ਕਿ ਸਾਡੇ ਬੰਦਿਆਂ ਨੂੰ ਚਾਹੀਦਾ ਵੀ ਜੇ ਟਰੈਕਟਰ ਲੈਣਾ ਸਾਦਾ ਲਵੋ, ਕੋਈ ਹੋਰ ਇੰਜਣ ਨਾ ਲਵੋ।
ਹੂੰ ਹੂੰ ਹੂੰ
ਉਹ ਐਵੇਂ ਦਿਖਾਵਾ ਸ਼ੋਅ ਤੋਂ ਬਾਈਲਾਰਸ ਦਿਖਾਈ ਜਾਂਦੇ ਆ, ਲੇਕਿਨ ਬਾਈਲਾਰਸ ਨਹੀਂ ਹੁੰਦਾ।
ਹਾਂ, ਉਹ ਦੇਖਣ ਨੂੰ ਹੀ ਉਹ ਲੱਗਦਾ ਹੁੰਦਾ।
ਹਾਂ, ਵਿਚਲਾ ਢਾਂਚਾ ਸਾਰਾ ਹੀ ਹੋਰ ਹੁੰਦਾ। ਇਹ ਮੇਨ ਗੱਲਾਂ ਆ ਜਿਹੜੀਆਂ ਇਹ ਕਿਸੇ ਦੇ ਹੱਥ ਨਹੀਂ ਆਉਂਦੀਆਂ।
ਹੂੰ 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 ਵੀ ਮਤਲਬ ਜੇ ਆਹ ਏ, ਜੇ ਇਹ ਬਾਈਲਾਰਸ ਹੈ ਤਾਂ ਇਹ ਬਾਈਲਾਰਸ ਹੀ ਹੈ, ਇਹਦੀ ਇੱਕ ਇੱਕ ਚੀਜ਼ ਹੀ ਉਹ ਆ, ਇਹਦੇ ਵਿੱਚ ਕੁਝ ਵੀ ਉਹ ਮੋਡੀਫਾਈ ਨਹੀਂ ਕੀਤਾ ਹੋਇਆ,
ਹਾਂ, ਇੱਕ ਇੱਕ ਚੀਜ਼। ਨਾ ਨਾ ਨਾ, ਇੱਕ ਇੱਕ ਨਟ ਵੀ ਨਹੀਂ।
ਇਹ ਓਰੀਜਨਲ ਆ ਜਿਵੇਂ, ਮਤਲਬ ਬਿਲਕੁਲ ਪਿਓਰ ਆਰਗੈਨਿਕ ਆ, ਆਰਗੈਨਿਕ ਆ, ਮਿਲਾਵਟ ਨਹੀਂ ਇਹਦੇ ਵਿੱਚ, ਮਿਲਾਵਟ ਨਹੀਂ ਇਹਦੇ ਵਿੱਚ।
ਹਾਂ, ਬਸ ਉਹ ਨਾ ਨਾ ਕੋਈ। ਹਾਂ,
ਸਟੀਅਰਿੰਗ ਤੋਂ ਲੈ ਕੇ ਮਗਰਲੇ ਟਾਇਰਾਂ ਤੱਕ, ਮਗਰਲੀ ਹੁੱਕ ਤੱਕ, ਕੀ ਮਗਰਲੀ ਡਰਾਈਵਰ ਤੱਕ।
ਜਾ ਮਰਜੀ ਲਾਈਟਾਂ ਵੀ, ਲਾਈਟਾਂ ਪਹਿਲੇ ਤੁਹਾਨੂੰ ਦੱਸਿਆ ਕਿ ਸਾਫ਼ ਹੀ ਬਹੁਤ ਸੀ, ਕਿਸੇ ਨੇ ਚੀਜ਼ ਦੀ ਝਰੀਟ ਹੀ ਨਹੀਂ ਸੀ ਲੱਗੀ ਉਹ ਟਰੈਕਟਰ ਨੂੰ।
ਜੀ ਜੀ
ਉਹਦਾ ਵੀ ਜਦੋਂ ਫਿਰ ਅਸੀਂ ਕੀਤਾ ਕੰਮ ਨੂੰ, ਫਿਰ ਬੰਦਾ ਕਹਿੰਦਾ ਹੁਣ ਘਣ ਤੇ ਪਏ ਆ, ਇੱਕ ਸੱਟ ਹੋਰ ਖਾ ਲਓ, ਇੱਕ ਸੱਟ ਹੋਰ ਖਾ ਲਓ, ਕਸਰ ਇਹ ਹੋਈ ਆ।
ਹੂੰ ਹੂੰ ਹਾਂ, ਵਾਕਈ।
ਹੋਰ
ਤੇ ਲੈ ਵੀ ਸੱਜਣੋ, ਗੱਲ ਇਉਂ ਆ, ਇੱਕ ਗੱਲ ਚਾਚਾ ਜੀ ਨੇ ਬਹੁਤ ਕੰਮ ਦੀ ਆਖੀ, ਵਿੱਚ ਗੱਲਾਂ ਦੇ ਤੁਹਾਨੂੰ ਸਮਝ ਆਈ ਗਈ ਹੋਊਗੀ। ਗੱਲ ਇਹ ਆਖੀ ਆ ਕਿ ਜੇ ਕੋਈ ਯਾਰੀ ਪਾਉਣ ਵਾਲਾ ਹੋਇਆ ਤਾਂ ਯਾਰੀ ਪਾ ਲਾਂਗੇ, ਉਦਾਂ ਬਥੇਰੇ ਮੰਗਦੇ ਆ, ਦਿੱਤਾ ਵੀ ਹੈ ਨਹੀਂਗਾ, ਠੀਕ ਹੈ ਕਿ ਨਹੀਂ?
ਹਾਂ ਨਾ
ਕਿਸੇ ਨਾਲ ਲਿਹਾਜ਼ ਪੈਣੀ ਹੋਈ ਫਿਰ ਪੈ ਵੀ ਜਾਣੀ ਆ, ਮਹਾਰਾਜ ਨੇ ਪਵਾ ਵੀ ਦੇਣੀ ਆ।
ਹੋਰ ਅਗਲੇ।
ਤੇ ਜੇ ਤੁਸੀਂ ਨਾ ਤੁਹਾਡਾ ਵੀ ਮਨ ਹੋਇਆ ਕਦੇ ਦੇਖਣ ਦਾ, ਤਾਂ ਤੁਸੀਂ ਫਗਵਾੜੇ ਦੇ ਵਿੱਚ ਨਾ ਖਾਲਸਾ ਐਨਕਲੇਵ ਦੇ ਵਿੱਚ ਗਲੀ ਨੰਬਰ 3 ਦੇ ਵਿੱਚ ਸਾਈਂ ਜੀ ਦਾ ਘਰ ਹੈ, ਸਾਈਂ ਜੀ ਦਾ ਘਰ ਪੁੱਛ ਕੇ ਆ ਜਿਓ, ਤੁਹਾਨੂੰ ਇਹਦੇ ਦਰਸ਼ਨ ਹੋ ਜਾਣਗੇ ਸੱਜਣੋ। ਜਿਉਂਦੇ ਰਹੋ।